ਹੈ ਉਹ ਕਰ ਰਹੇ ਹੁੰਦੇ ਨੇ, ਕਿਉਂਕਿ ਇਹ ਖਿਲਵਾੜ ਨਾ ਸਿਰਫ ਉਹਨਾਂ ਦੀ ਜ਼ਿੰਦਗੀ ਤੇ ਭਾਰੀ ਪੈਂਦਾ ਹੈ, ਬਲਕਿ ਉਹਨਾਂ ਦੇ ਪਰਿਵਾਰ ਜਾਂ ਫਿਰ ਜਿਹੜੇ ਜਿੰਨੇ ਵੀ ਲੋਕ ਉਹਨਾਂ ਨੂੰ ਚਾਹਣ ਵਾਲੇ ਹੁੰਦੇ ਨੇ, ਉਹਨਾਂ ਦੇ ਲਈ ਇਹ ਜਿਹੜੀ ਚੀਜ਼ਾਂ ਨੇ ਬਹੁਤ ਜ਼ਿਆਦਾ ਮੰਦਭਾਗੀ ਖਬਰਾਂ ਬਣ ਕੇ ਸਾਹਮਣੇ ਆਉਂਦੀਆਂ ਨੇ, ਕਿਉਂਕਿ ਅਜਿਹੇ ਬਹੁਤ ਸਾਰੇ ਜਿਹੜੇ ਕੇਸ ਨੇ ਜਿਨ੍ਹਾਂ ਦੇ ਵਿੱਚ ਡੋਂਕੀ ਦੇ ਦੌਰਾਨ ਨੌਜਵਾਨਾਂ ਦੀਆਂ ਮੌਤਾਂ ਵੀ ਹੋਈਆਂ ਨੇ। ਤਾਂ ਇਹ ਸਭ ਚੀਜ਼ਾਂ ਜਿਹੜੀਆਂ ਨੇ ਕਾਫੀ ਜ਼ਿਆਦਾ ਮੈਨੂੰ ਲੱਗਦਾ ਇੱਥੇ ਮੁੱਦੇ ਬਣ ਜਾਂਦੀਆਂ ਨੇ ਜਾਂ ਕਿਤੇ ਨਾ ਕਿਤੇ ਇੱਥੇ ਨੌਜਵਾਨਾਂ ਨੂੰ ਸਮਝਣ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ, ਕਿਉਂਕਿ ਦੇਖੋ ਕੋਈ ਵੀ ਜਾਂ ਕਿਤੇ ਵੀ ਜਾਣਾ ਹੋਵੇ, ਕਿਉਂਕਿ ਇੱਥੇ ਜਿੰਨਾ ਵੀ ਆਪਾਂ ਗਲਤ ਰਸਤਾ ਅਪਣਾਉਂਦੇ ਆ ਤਾਂ ਫਿਰ ਉਹ ਕਿਤੇ ਨਾ ਕਿਤੇ ਜ਼ਿੰਦਗੀ ਉੱਤੇ ਭਾਰੀ ਪੈ ਜਾਂਦੇ ਨੇ। ਤਾਂ ਅੱਜ ਕੱਲ੍ਹ ਜਿਹੜਾ ਪੰਜਾਬ ਦੇ ਵਿੱਚ ਇਹ ਚੀਜ਼ਾਂ ਚੱਲ ਰਹੀਆਂ ਨੇ ਕਿ ਪੰਜਾਬ ਦੇ ਨੌਜਵਾਨ ਡੋਂਕੀ ਲਗਾ ਕੇ ਜਾਂ ਫਿਰ ਜਿੱਦਾਂ ਵੀ ਚਲੋ ਬਾਹਰ ਜਾਂਦੇ ਨੇ, ਸਭ ਤੋਂ ਵੱਡੀ ਗੱਲ ਤਾਂ ਹੈ ਕਿ ਦੇਖੋ ਪੰਜਾਬ ਦੇ ਜਿਹੜੇ ਪੰਜਾਬੀ ਨੌਜਵਾਨ ਨੇ ਉਹ ਬਾਹਰ ਵੱਲ ਨੂੰ ਰੁਖ ਕਰ ਰਹੇ ਨੇ, ਕਿਉਂਕਿ ਅੱਜ ਕੱਲ੍ਹ ਬਹੁਤ ਸਾਰਾ ਜਿਹੜਾ ਕਹਿ ਸਕਦੇ ਹਾਂ ਕਿ ਬਾਹਰਲੇ ਜਿਹੜੇ ਲੋਕ ਨੇ, ਬਿਹਾਰ ਸਾਈਡ ਤੋਂ ਆਉਣ ਵਾਲੇ ਲੋਕ, ਉਹ ਪੰਜਾਬ ਦੇ ਵਿੱਚ ਰਹਿ ਕੇ ਪੰਜਾਬ ਦੇ ਕਿੰਨੇ ਕੰਮ ਕਰਦੇ ਨੇ ਤੇ ਪੰਜਾਬ ਦੇ ਵਿੱਚ ਆਪਣੀ ਜਿਹੜੀ ਕਮਾਈ ਹੈ ਉਹ ਵੀ ਕਰ ਰਹੇ ਨੇ। ਪਰ ਜੇਕਰ ਨੌਜਵਾਨਾਂ ਤੋਂ ਇਸ ਵਿਸ਼ੇ ਦੇ ਵਿੱਚ ਗੱਲਬਾਤ ਕੀਤੀ ਜਾਂਦੀ ਹੈ ਤਾਂ ਉਹਨਾਂ ਵੱਲੋਂ ਇੱਕ ਹੀ ਜਵਾਬ ਇੱਥੇ ਮਿਲਦਾ ਹੈ ਕਿ ਪੰਜਾਬ ਦੇ ਵਿੱਚ ਕਿਤੇ ਨਾ ਕਿਤੇ ਬੇਰੁਜ਼ਗਾਰੀ ਹੈ। ਤਾਂ ਪੰਜਾਬ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਦੇਖੋ ਜੇਕਰ ਆਪਣੀ ਆਪਣੀ, ਇਹ ਮੈਂ ਸੁਬਾਹ ਵੀ ਬੋਲ ਕੇ ਹਟੀ ਹਾਂ ਕਿ ਜੇਕਰ ਆਪਣੀ ਸਕਿੱਲ ਹੋਵੇ ਤਾਂ ਕਿਤੇ ਨਾ ਕਿਤੇ ਇੱਥੇ ਜਿਹੜਾ ਬੰਦਾ ਕੰਮ ਆਰਾਮ ਦੇ ਨਾਲ ਕਰ ਸਕਦਾ ਹੈ। ਪਰ ਫਿਲਹਾਲ ਦੀ ਘੜੀ ਵੱਡਾ ਮੁੱਦਾ ਆਪਣੇ ਕੋਲ ਇਹ ਹੈ ਕਿ ਡੋਂਕੀ ਲਗਾ ਕੇ ਜਿਹੜੇ ਨੌਜਵਾਨ ਬਾਹਰ ਜਾਂਦੇ ਨੇ ਉਹ ਆਪਣੀ ਜ਼ਿੰਦਗੀ ਦੇ ਨਾਲ ਇੱਥੇ ਖਿਲਵਾੜ ਕਿਉਂ ਕਰਦੇ ਨੇ। ਇਸ ਵਿਸ਼ੇ ਦੇ ਉੱਤੇ ਗੱਲਬਾਤ ਕਰਨ ਲਈ ਸਾਡੇ ਨਾਲ ਇੱਕ ਕਾਲਰ ਵੀ ਜੁੜੇ ਨੇ, ਆਪਾਂ ਉਹਨਾਂ ਦੇ ਨਾਲ ਵੀ ਇੱਥੇ ਗੱਲਬਾਤ ਕਰਦੇ ਹਾਂ। ਹੈਲੋ,
ਸਤਿ ਸ਼੍ਰੀ ਅਕਾਲ ਮੈਡਮ।
ਸਤਿ ਸ਼੍ਰੀ ਅਕਾਲ ਸਰ, ਕਿੱਥੋਂ ਬੋਲਦੇ ਹੋ?
ਸੰਜੀਵ ਸ਼ਰਮਾ ਬੋਲ ਰਿਹਾ ਜੀ ਖਰੜ ਤੋਂ।
ਹਾਂਜੀ, ਬਹੁਤ ਬਹੁਤ ਸਵਾਗਤ ਹੈ ਸਰ ਪਹਿਲਾਂ ਤਾਂ ਤੁਹਾਡਾ aone punjabi tv ਤੇ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ ਜੀ।
ਕੀ ਕਹਿਣਾ ਚਾਹੋਗੇ ਸਰ? ਦੇਖੋ ਬਹੁਤ ਸਾਰੇ ਨੌਜਵਾਨ ਨੇ ਅੱਜ ਕੱਲ੍ਹ ਪੰਜਾਬ ਦੇ ਵਿੱਚ ਆਪਾਂ ਦੇਖਿਆ ਹੈ ਕਿ ਆਈਲੈਟਸ ਕਰਦੇ ਨੇ ਜਾਂ ਫਿਰ ਬਾਹਰ ਜਾਣ ਦੇ ਅਲੱਗ-ਅਲੱਗ ਤਰੀਕੇ ਜਿਹੜੇ ਨੇ ਅਪਣਾਉਂਦੇ ਨੇ, ਕਿਉਂਕਿ ਬਾਹਰ ਜਾਣ ਦਾ ਰੁਖ ਬਹੁਤ ਜ਼ਿਆਦਾ ਵੱਧ ਰਿਹਾ ਤੇ ਇੱਕ ਸ਼ਬਦ ਇੱਥੇ ਹੈ ਡੋਂਕੀ ਲਗਾ ਕੇ ਬਾਹਰ ਜਾਣਾ। ਕੀ ਲੱਗਦਾ ਹੈ ਇਹ ਨੌਜਵਾਨ ਆਪਣੀ ਜ਼ਿੰਦਗੀ ਦੇ ਨਾਲ ਇੱਥੇ ਵੱਡਾ ਖਿਲਵਾੜ ਕਰਦੇ ਨੇ?
ਬਿਲਕੁਲ ਮੈਡਮ, ਬਿਲਕੁਲ। ਦੇਖੋ, ਜਦੋਂ ਡੋਂਕੀ ਲਾ ਕੇ ਜਾਣਾ ਆਪਾਂ ਨੇ, ਜਾਂ ਆਪਾਂ ਨੇ ਜਿਹਨੂੰ ਆਪਾਂ ਕਹਿੰਦੇ ਨਾ 2 ਨੰਬਰ ਦੇ ਤਰੀਕੇ 'ਚ ਜਾਣਾ ਜੀ, ਉਹਦੇ ਵਿੱਚ ਖਤਰਾ ਹੀ ਖਤਰਾ ਹੈ ਜੀ।
ਹੂੰ ਜੀ। ਹੂੰ ਹਾਂਜੀ।
ਦੇਖੋ, ਇੱਕ ਤਾਂ ਪਹਿਲਾਂ ਜੋ ਤੁਸੀਂ ਪੈਸਾ ਲਾਉਂਗੇ ਉਹ ਪੈਸਾ ਤੁਹਾਡਾ ਸਮਝ ਲਓ ਖਰਾਬ ਹੈ ਜੀ।
ਹੂੰ ਜੀ
ਦੂਜਾ ਫਿਰ ਕਿਤੇ ਨਾ ਕਿਤੇ ਬਹੁਤ ਬੱਚੇ ਇਹੋ ਜਿਹੇ ਹੈ ਵੀ ਜਿਹੜੇ ਰਸਤਿਆਂ ਦੇ ਵਿੱਚ ਭੁੱਖੇ ਰਹਿੰਦੇ ਆ, ਕਿਤੇ ਨਾ ਕਿਤੇ ਮੌਤ ਦੇ ਗਲ ਵੀ ਲੱਗ ਜਾਂਦੇ ਜਾਂ ਮੌਤ ਦੀ ਗਲ ਵੀ ਲਾ ਦਿੰਦੇ ਆ।
ਜੀ ਬਿਲਕੁਲ। ਹੂੰ
ਦੇਖੋ, ਇੰਨਾ ਰਿਸਕ ਲੈਣ ਤੋਂ ਚੰਗੀ ਗੱਲ ਤਾਂ ਇਹ ਹੁੰਦੀ ਹੈ ਵੀ ਜੇ ਤੁਹਾਡੇ ਕੋਲ ਪ੍ਰੋਪਰ ਇੱਕ ਨੰਬਰ ਦੇ ਵਿੱਚ ਜਾਣ ਦਾ ਕੋਈ ਸਾਧਨ ਹੈਗਾ ਜਾਂ ਤੁਹਾਡਾ ਕੋਈ ਅੱਗੇ ਤੁਹਾਨੂੰ ਸੰਭਾਲਣ ਵਾਲਾ ਹੈਗਾ, ਫਿਰ ਤਾਂ ਤੁਸੀਂ ਦੇਖੋ ਬਾਹਰ ਜਾਣ ਦਾ ਰਿਸਕ ਲਓ ਜੀ।
ਹੂੰ ਜੀ
ਨਹੀਂ, ਇਸ ਦਾ ਕਹਿੰਦੇ ਫੋਰਨ ਕੰਟਰੀ ਨੂੰ ਛੱਡ ਕੇ ਤੁਸੀਂ ਆਪਣੇ ਦੇਸ਼ ਦੇ ਵਿੱਚ ਤੁਸੀਂ ਅਗਰ ਕੰਮ ਕਰੋ ਤਾਂ ਇਹੀ ਸਾਡੀ ਫੋਰਨ ਕੰਟਰੀ ਬਣੂਗੀ।
ਜੀ ਬਿਲਕੁਲ। ਦੇਖੋ, ਬਹੁਤ ਸਾਰੇ ਨੌਜਵਾਨਾਂ ਦਾ ਕਹਿਣਾ ਹੁੰਦਾ ਹੈ ਕਿ ਪੰਜਾਬ ਦੇ ਵਿੱਚ ਬੇਰੁਜ਼ਗਾਰੀ ਹੈ। ਠੀਕ ਹੈ, ਮੰਨ ਲੈਂਦੇ ਹਾਂ ਕਿ ਉਹਨਾਂ ਨੂੰ ਲੱਗਦਾ ਹੋਏਗਾ ਪੰਜਾਬ ਦੇ ਵਿੱਚ ਬੇਰੁਜ਼ਗਾਰੀ ਹੈ, ਪਰ ਜੇਕਰ ਆਪਾਂ ਪੂਰੇ ਭਾਰਤ ਦੇਸ਼ ਦੀ ਗੱਲ ਕਰੀਏ, ਆਪਾਂ ਕਿਤੇ ਵੀ ਜਾ ਕੇ ਰਹਿ ਸਕਦੇ ਹਾਂ, ਆਪਾਂ ਨੂੰ ਇੰਨੀ ਆਜ਼ਾਦੀ, ਆਪਾਂ ਕਿਤੇ ਵੀ ਜਾ ਕੇ ਜਿਹੜਾ ਕਮਾ ਸਕਦੇ ਹਾਂ। ਤਾਂ ਇੱਥੇ ਮੈਨੂੰ ਲੱਗਦਾ ਹੈ ਕਿ ਜਿਹੜਾ ਬਾਹਰ ਜਾਣ ਦਾ ਡਿਸੀਜਨ ਲਿੱਤਾ ਜਾਂਦਾ ਹੈ, ਉਹ ਕਿਤੇ ਨਾ ਕਿਤੇ ਸੋਚ ਸਮਝ ਕੇ ਇੱਥੇ ਲੈਣਾ ਚਾਹੀਦਾ ਹੈ।
ਦੇਖੋ ਮੈਡਮ, ਆਪਾਂ ਬੇਰੁਜ਼ਗਾਰੀ ਕਹਿ ਦਿੰਦੇ ਹਾਂ, ਆਪਾਂ ਕਹਿ ਦਿੰਦੇ ਹਾਂ ਘਰ ਦੀਆਂ ਲੋੜਾਂ ਪੂਰੀਆਂ ਕਰਨੀਆਂ ਜੀ।
ਹੂੰ ਜੀ। ਹੂੰ
ਚਾਹੇ ਉਹ ਬਾਹਰ ਜਾਣ ਦੀ ਗੱਲ ਕਰ ਲਈ, ਚਾਹੇ ਅਸੀਂ ਉਹ ਕਹਿ ਲਈਏ ਵੀ ਕੋਈ ਗਲਤ ਕੰਮਾਂ ਦੇ ਵਿੱਚ ਪੈ ਜਾਂਦਾ ਜੀ।
ਹੂੰ
ਠੀਕ ਹੈ, ਬੇਰੁਜ਼ਗਾਰੀ ਹੁੰਦੀ ਹੈ। ਬੇਰੁਜ਼ਗਾਰੀ ਇਹ ਤਾਂ ਨਹੀਂ ਕਹਿੰਦੀ ਵੀ ਤੁਸੀਂ ਗਲਤ ਕੰਮ ਕਰੋ, ਜਾਂ ਬੇਰੁਜ਼ਗਾਰੀ ਇਹ ਨਹੀਂ ਕਹਿੰਦੇ ਵੀ ਤੁਸੀਂ ਆਪਣੇ ਆਪ ਨੂੰ ਖਤਰੇ 'ਚ ਪਾਓ, ਆਪਣਾ ਪੈਸਾ ਵੀ ਖਰਾਬ ਤੇ ਕਿਤੇ ਨਾ ਕਿਤੇ ਜਾ ਕੇ ਪਰੇਸ਼ਾਨ ਆਪ ਵੀ ਹੋ ਤੇ ਮਾਤਾ ਪਿਤਾ ਨੂੰ ਵੀ ਕਰੋ ਜੀ।
ਜੀ ਬਿਲਕੁਲ। ਹੂੰ ਬਿਲਕੁਲ। ਤਾਂ ਇੱਥੇ ਇਹ ਸਭ ਚੀਜ਼ਾਂ ਦਾ ਮੈਨੂੰ ਲੱਗਦਾ ਹੈ ਬਹੁਤ ਧਿਆਨ ਰੱਖਣਾ ਚਾਹੀਦਾ ਹੈ। ਤੇ ਸਭ ਤੋਂ ਵੱਡੀ ਗੱਲ ਹੈ, ਡੋਂਕੀ ਲਗਾ ਕੇ ਜਿਹੜੇ ਬਾਹਰ ਜਾਂਦੇ ਨੇ, ਆਪਣੀ ਜ਼ਿੰਦਗੀ ਦੇ ਨਾਲ ਵੱਡਾ ਖਿਲਵਾੜ ਕਰਦੇ ਨੇ, ਕਿਉਂਕਿ ਦੇਖੋ ਉਹਨਾਂ ਦੇ ਪਰਿਵਾਰਾਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਕਿੰਨੀ ਜ਼ਿਆਦਾ ਬੱਚੇ ਨੂੰ ਬਾਹਰ ਭੇਜਣ ਦੇ ਲਈ ਮਿਹਨਤ ਕੀਤੀ ਜਾਂਦੀ ਹੈ। ਜਿਹੜੇ ਪੇਰੈਂਟਸ ਨੇ ਉਹ ਕਿਤੇ ਨਾ ਕਿਤੇ ਦੇਖੋ ਜ਼ਮੀਨਾਂ ਤੱਕ ਵੇਚ ਦਿੰਦੇ ਨੇ, ਪਰ ਨੌਜਵਾਨ ਕਈ ਵਾਰ ਕਈਆਂ ਨੂੰ ਇੰਨੀ ਜ਼ਿਆਦਾ ਹੋੜ ਹੁੰਦੀ ਹੈ ਬਾਹਰ ਜਾਣ ਦੀ ਕਿ ਉਹ ਅਜਿਹੇ ਜਿਹੜੇ ਰਸਤੇ ਨੇ ਉਹ ਅਪਣਾਉਂਦੇ ਜਾਂਦੇ ਨੇ ਤੇ ਦਲਦਲ ਦੇ ਵਿੱਚ ਮੈਨੂੰ ਲੱਗਦਾ ਫਸਦੇ ਜਾਂਦੇ ਨੇ। ਕੀ ਕਹਿਣਾ ਚਾਹੋਗੇ?
ਹਾਂ ਬਿਲਕੁਲ ਮੈਡਮ, ਦੇਖੋ ਮਾਤਾ ਪਿਤਾ ਨੂੰ ਸੋਚਣਾ ਚਾਹੀਦਾ ਜੀ ਵੀ ਅਸੀਂ ਬੱਚੇ ਤੇ ਪੈਸਾ ਲਾ ਕੇ ਇੱਕ ਤਾਂ ਰਿਸਕ ਲੈ ਰਹੇ ਹਾਂ, ਇੱਕ ਉਹਦੀ ਜਾਨ ਖਤਰੇ 'ਚ ਪਾ ਰਹੇ ਹਾਂ।
ਹੂੰ ਜੀ। ਹੂੰ ਹਾਂਜੀ।
ਦੇਖੋ ਬੱਚੇ ਨੂੰ ਸੁਪਨਾ ਦਿਖਾਓ, ਦਿਖਾਉਣ 'ਚ ਕੋਈ ਹਰਜ ਨਹੀਂ ਹੁੰਦਾ, ਜਾਂ ਆਪ ਸੁਪਨਾ ਦੇਖੋ, ਦੇਖਣ 'ਚ ਕੋਈ ਹਰਜ ਨਹੀਂ, ਲੇਕਿਨ ਜਿਹੜੇ ਸੁਪਨੇ ਦੇ ਵਿੱਚ ਰਿਸਕ ਨਹੀਂ ਹੈਗਾ ਉਹ ਸੁਪਨਾ ਦੇਖੋ ਜੀ।
ਹੂੰ ਬਿਲਕੁਲ। ਹੂੰ
ਜਦੋਂ ਤੁਸੀਂ ਪੈਸਾ ਵੀ ਖਰਾਬ ਕਰਨਾ, ਬੱਚੇ ਨੂੰ ਵੀ ਹੱਥ ਤੋਂ ਖੋ ਦੇਣਾ, ਕਿਤੇ ਨਾ ਕਿਤੇ ਫਿਰ ਇਹੋ ਜਿਹੇ ਸੁਪਨੇ ਦੇਖਣ ਦਾ ਕੋਈ ਫਾਇਦਾ ਨਹੀਂ।
ਹਾਂਜੀ। ਤੇ ਦੇਖੋ, ਜੇਕਰ ਪੰਜਾਬ ਦੇ ਨੌਜਵਾਨੀ ਦੀ ਗੱਲ ਕੀਤੀ ਜਾਵੇ ਤਾਂ ਸਭ ਤੋਂ ਵੱਡੀ ਜਿਹੜੇ ਇੱਥੇ ਅਹਿਮ ਮੁੱਦੇ ਪੰਜਾਬ ਦੇ ਆਪਾਂ ਗੱਲ ਕਰੀਏ ਕਿ ਸਭ ਤੋਂ ਵੱਧ ਗੱਲ ਹੁੰਦੀ ਹੈ ਨਸ਼ੇ ਦੀ, ਬੇਰੁਜ਼ਗਾਰੀ ਦੀ। ਕੀ ਲੱਗਦਾ ਹੈ ਕਿ ਵਾਕਈ ਪੰਜਾਬ ਦੇ ਵਿੱਚ ਇੰਨੀ ਬੇਰੁਜ਼ਗਾਰੀ ਹੈ ਕਿ ਜਿਹੜਾ ਨੌਜਵਾਨ ਕਹਿੰਦੇ ਨੇ ਕਿ ਇੱਥੇ ਬੇਰੁਜ਼ਗਾਰੀ ਹੈ ਤੇ ਬਾਹਰ ਜਾ ਕੇ ਸਾਡਾ ਕੁਝ ਨਾ ਕੁਝ ਬਣ ਸਕਦਾ ਹੈ?
ਮੈਡਮ ਬੇਰੁਜ਼ਗਾਰੀ ਉਹਨਾਂ ਵਾਸਤੇ ਹੈ ਜਿਨ੍ਹਾਂ ਨੇ ਕੰਮ ਨਹੀਂ ਕਰਨਾ, ਮਿਹਨਤ ਨਹੀਂ ਕਰਨੀ ਜੀ।
ਜੀ ਬਿਲਕੁਲ।
ਦੇਖੋ ਇਸ ਦੇ ਸਿੱਧਾ ਕਹੂੰਗਾ ਮੈਡਮ, ਜਿਹੜਾ ਬੰਦਾ ਕੰਮ ਕਰਦਾ, ਮਿਹਨਤ ਕਰਦਾ, ਉਹ ਇੱਥੇ ਬੇਰੁਜ਼ਗਾਰ ਨਹੀਂ ਰਹਿ ਸਕਦਾ, ਕਿਤੇ ਵੀ ਬੇਰੁਜ਼ਗਾਰ ਨਹੀਂ ਰਹਿ ਸਕਦਾ।
ਹੂੰ ਹਾਂਜੀ।
ਕਿੰਨੀਆਂ ਗਰੀਬ ਤੇ ਗਰੀਬ ਕੰਟਰੀਆਂ, ਕਿੰਨੀਆਂ ਘੱਟ ਪੈਸੇ ਵਾਲੀਆਂ ਕੰਟਰੀਆਂ, ਤਾਂ ਕਿ ਉਹ ਰੋਟੀ ਨਹੀਂ ਖਾਂਦੇ, ਤਾਂ ਕਿ ਉਹ ਮਿਹਨਤ ਨਹੀਂ ਵੀ ਕਰਦੇ।
ਹੂੰ ਬਿਲਕੁਲ।
ਸਿਰਫ ਅਸੀਂ ਆਪਣੀ ਐਸ਼ੋ ਆਰਾਮ ਦੇਖਣੀ ਜਾਂ ਇੱਕਦਮ ਪੈਸਾ ਕਮਾ ਲੈਣਾ, ਛੇਤੀ ਪੈਸਾ ਕਮਾਉਣ ਦੇ ਚੱਕਰ 'ਚ ਅਸੀਂ ਆਪਣੀ ਜ਼ਿੰਦਗੀ ਜਿਤਾਉਣਾ ਬੈਠਦੇ ਹਾਂ। ਪਰ ਇਹੀ 80 ਤੋਂ ਲੈ ਕੇ 90% ਪਾਵਾਂ ਜਿਹੜੇ ਉਲਟੇ ਪੈ ਜਾਂਦੇ, ਡੋਂਕੀ ਲਾ ਕੇ 10 ਜਾਂ 15-20% ਲੋਕ ਪਹੁੰਚਦੇ ਹੋਣਗੇ, ਬਾਕੀ ਸਾਰੇ ਰਸਤਿਆਂ 'ਚ ਫਸਦੇ।
ਹੂੰ ਬਿਲਕੁਲ, ਇੱਥੇ ਦੇਖੋ ਬਹੁਤ ਜਿਹੜੀ ਕਿਤੇ ਨਾ ਕਿਤੇ ਇੱਕ ਹੋਰ ਆਪਾਂ ਹਮੇਸ਼ਾ ਤੋਂ ਗੱਲ ਕਰਦੇ ਹਾਂ ਆਪਣੇ ਲਾਈਵ ਪ੍ਰੋਗਰਾਮਾਂ ਦੇ ਵਿੱਚ ਕਿ ਜਿਹੜੀ ਆਪਣੇ ਅੰਦਰ ਕੋਈ ਖੂਬੀ ਛੁਪੀ ਹੁੰਦੀ ਹੈ, ਸਕਿੱਲ ਛੁਪੀ ਹੁੰਦੀ ਹੈ, ਇਹ ਬਾਹਰ ਲੈ ਕੇ ਆਉਣਾ ਬਹੁਤ ਜ਼ਿਆਦਾ ਜ਼ਰੂਰੀ ਹੈ।
ਹਾਂ ਬਿਲਕੁਲ ਮੈਡਮ, ਦੇਖੋ ਨਹੀਂ ਬਾਹਰ ਵੀ ਬੰਦਾ ਲੈ ਆਉਂਦਾ ਜੀ, ਲੇਕਿਨ ਕਿਤੇ ਨਾ ਕਿਤੇ ਫਿਰ ਉਹੀ ਗੱਲ ਆ ਜਾਂਦੀ, ਉਹਨੂੰ ਬੰਦੇ ਨੂੰ ਸਪੋਰਟ ਨਹੀਂ ਮਿਲਦੀ।
ਹੂੰ। ਜੀ। ਹੂੰ।
ਮੰਨ ਲਓ ਕੋਈ ਖੂਬੀ ਅਸੀਂ ਦਿਖਾਉਣਾ ਚਾਹੁੰਦੇ ਹਾਂ, ਬਹੁਤ ਘਰਾਂ ਦੇ ਵਿੱਚ ਏਦਾਂ ਦੇ ਕਲਾਕਾਰ ਬੈਠੇ ਆ ਜਾਂ ਏਦਾਂ ਦੇ ਉਹ ਹੋਣਹਾਰ ਬੰਦੇ ਬੈਠੇ ਆ ਜਿਹੜੇ ਸਿਰਫ ਇੱਕ ਪੈਸੇ ਕਰਕੇ ਰਹਿ ਜਾਂਦੇ, ਪੈਸੇ ਦੀ ਸਪੋਰਟ ਕਰਕੇ ਰਹਿ ਜਾਂਦੇ। ਉਹਨਾਂ ਲੋਕਾਂ ਨੂੰ ਪੈਸੇ ਦੀ ਸਪੋਰਟ ਹੋਵੇ, ਕੰਮ ਦੀ ਕਰਨ ਦੀ ਸਪੋਰਟ ਹੋਵੇ, ਕਲਾਕਾਰੀ ਦਿਖਾਉਣ 'ਚ ਸਪੋਰਟ ਹੋਵੇ, ਕਿਸੇ ਕਿਸਮ ਦੀ ਵੀ ਕਲਾਕਾਰੀ ਹੋਵੇ, ਕਿਸੇ ਕਿਸਮ ਦਾ ਵੀ ਤਜਰਬਾ ਹੈ, ਅਗਰ ਉਹ ਕਰਨ ਦੇ ਵਿੱਚ ਸਰਕਾਰਾਂ ਵੱਲੋਂ ਸਪੋਰਟ ਹੋਵੇ ਜਾਂ ਕੋਈ ਆਮ ਸੰਸਥਾ ਵੱਲੋਂ ਸਪੋਰਟ ਹੋਵੇ, ਤਾਂ ਉਹ ਬੰਦਾ ਕਿਤੇ ਨਾ ਕਿਤੇ ਕਲਾਕਾਰੀ ਦਿਖਾਉਂਦਾ।
ਹੂੰ। ਜੀ। ਹੂੰ।
ਅੱਜ ਸਾਡੀ ਕਲਾਕਾਰੀ ਜਾਂ ਸਾਡਾ ਹੁਨਰ ਪੈਸੇ ਕਰਕੇ ਨਿਕਲ ਜਾਂਦਾ।
ਹੂੰ। ਬਿਲਕੁਲ। ਤੇ ਇੱਕ ਸਪੋਰਟ ਦੀ ਜਿਵੇਂ ਤੁਸੀਂ ਕਿ ਇੱਥੇ ਗੱਲ ਕੀਤੀ ਹੈ, ਸਪੋਰਟ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਬਹੁਤ ਸਾਰੇ ਨੌਜਵਾਨ ਅਜਿਹੇ ਵੀ ਨੇ ਜਿਨ੍ਹਾਂ ਦਾ ਕਿਤੇ ਨਾ ਕਿਤੇ ਮਨੋਬਲ ਡਿੱਗਦਾ ਜਾਂਦਾ ਹੈ, ਤਾਂ ਫਿਰ ਉਹ ਜਿਹੜੇ ਬਾਹਰ ਜਾਣ ਵਰਗੇ ਜਿਹੜੇ ਤਰੀਕੇ ਨੇ ਇਹਨਾਂ ਨੂੰ ਅਪਣਾਉਣ ਲੱਗ ਜਾਂਦੇ ਨੇ। ਜੇਕਰ ਕੋਈ ਚੰਗੇ ਤਰੀਕੇ ਨਾਲ ਨਹੀਂ ਜਾ ਪਾਉਂਦਾ ਤਾਂ ਇੱਥੇ ਡੋਂਕੀ ਵਰਗੀਆਂ ਜਿਹੜੀ ਸਥਿਤੀਆਂ ਨੇ ਇਹਨਾਂ ਦੇ ਵਿੱਚ ਜਾਣਾ ਪੈਂਦਾ ਹੈ। ਤੇ ਸਭ ਤੋਂ ਵੱਡੀ ਗੱਲ ਹੈ ਕਿ ਦੇਖੋ, ਡੋਂਕੀ ਲਗਾ ਕੇ ਜੇਕਰ ਕੋਈ ਨੌਜਵਾਨ ਬਾਹਰ ਪਹੁੰਚ ਵੀ ਜਾਂਦਾ ਹੈ ਤਾਂ ਉੱਧਰ ਜਾ ਕੇ ਉਹਨਾਂ ਦੇ ਨਾਲ ਕਿੱਦਾਂ ਦਾ ਸਲੂਕ ਹੁੰਦਾ ਹੈ ਜਾਂ ਕਿੱਦਾਂ ਦੀ ਉਹਨਾਂ ਨੂੰ ਇੱਥੇ ਟਰੀਟਮੈਂਟ ਦਿੱਤਾ ਜਾਂਦਾ ਹੈ, ਇਹ ਆਪਾਂ ਨੂੰ ਅਜੇ ਤੱਕ ਫਿਲਹਾਲ ਇੱਥੇ ਨਹੀਂ ਪਤਾ, ਕਿਉਂਕਿ ਬਹੁਤ ਸਾਰੇ ਜਿਹੜੇ ਨੌਜਵਾਨ ਨੇ ਉਹ ਜੇਲ੍ਹਾਂ ਦੇ ਵਿੱਚ ਵੀ ਸੁੱਟੇ ਜਾਂਦੇ ਨੇ ਫਿਰ।
ਬਿਲਕੁਲ ਮੈਡਮ, ਦੇਖੋ ਬੇਰੁਜ਼ਗਾਰੀ ਦਾ ਅਸੀਂ ਸਰਕਾਰ ਦੇ ਉੱਪਰ ਧੱਬਾ ਲਾ ਦਿੰਦੇ ਹਾਂ ਜੀ, ਬੇਰੁਜ਼ਗਾਰੀ ਸਰਕਾਰ ਨੇ ਫੈਲਾਈ ਵੀ ਹੈ ਜਾਂ ਸਰਕਾਰ ਬੇਰੁਜ਼ਗਾਰੀ ਦਾ ਕਿਤੇ ਨਾ ਕਿਤੇ ਸਿਸਟਮ 'ਚ ਨਹੀਂ ਲਿਆਉਂਦੀ ਬੇਰੁਜ਼ਗਾਰੀ ਨੂੰ।
ਹੂੰ। ਜੀ। ਹੂੰ।
ਲੇਕਿਨ ਮੈਡਮ ਜਦੋਂ ਫਸ ਜਾਂਦੇ ਆ ਜਾਂ ਪਤਾ ਨਹੀਂ ਕਿੰਨੇ ਕੁ ਹੀ ਸਾਡੇ ਬੱਚੇ ਬੱਚੀਆਂ, ਕਿੰਨੇ ਕੁ ਲੋਕ ਫੋਰਨ ਤੋਂ ਜਿਹੜੇ ਫਸੇ ਹੋਏ ਆ, ਸਾਡੀਆਂ ਸਰਕਾਰਾਂ ਨੇ ਜਾਂ ਸਰਕਾਰਾਂ ਦੇ ਨੁਮਾਇੰਦਿਆਂ ਨੇ ਕਿਤੇ ਨਾ ਕਿਤੇ ਉਹਨਾਂ ਨੂੰ ਸਹੀ ਸਲਾਮਤ ਆਪਣੇ ਘਰ ਪਹੁੰਚਾਏ ਜੀ।
ਹੂੰ। ਜੀ।
ਲੇਕਿਨ ਰਿਸਕ ਲੈਣ ਤੋਂ ਪਹਿਲਾਂ ਸਾਨੂੰ ਸੋਚਣਾ ਚਾਹੀਦਾ ਵੀ ਅਸੀਂ ਐਡਾ ਵੱਡਾ ਰਿਸਕ ਲੈ ਰਹੇ ਹਾਂ। ਦੇਖੋ ਅਸੀਂ ਦੇਖਦੇ ਹਾਂ ਇੱਕ ਪਾਸਾ ਜੀ ਵੀ ਅਸੀਂ ਪੈਸੇ ਲਾਏ, ਡੌਂਕੀ ਲਾ ਕੇ ਅਸੀਂ ਬਾਹਰ ਚਲੇ ਜਾਣਾ, ਪੈਸਾ ਕਮਾਉਂਗੇ, ਚੰਗਾ ਪੈਸਾ ਕਮਾਉਂਗੇ, ਛੇਤੀ ਪੈਸਾ ਕਮਾਉਂਗੇ, ਜ਼ਿਆਦਾ ਪੈਸਾ ਕਮਾਉਂਗੇ ਜੀ।
ਹੂੰ। ਬਿਲਕੁਲ।
ਲੇਕਿਨ ਅਸੀਂ ਦੂਜਾ ਪਾਸਾ ਨਹੀਂ ਜੀ ਦੇਖਦੇ। ਦੂਜਾ ਪਾਸਾ ਅਗਰ ਬੰਦਾ ਸਿੱਕੇ ਦੇ ਦੋਨੋਂ ਪਾਸੇ ਦੇਖੇ ਜੀ ਤਾਂ ਕਿਤੇ ਨਾ ਕਿਤੇ ਬੰਦਾ ਵਿਚਾਰ ਬਦਲ ਲੈਂਦਾ ਹੁੰਦਾ ਜੀ।
ਹੂੰ।
ਅਸੀਂ ਇੱਕ ਪਾਸੇ ਵਾਧਾ ਦੇਖਦੇ ਤਾਂ ਨਾਲ ਘਾਟਾ ਵੀ ਜੁੜਿਆ ਵਾ ਹੁੰਦਾ, ਘਾਟੇ ਕੰਨੀ ਅਸੀਂ ਧਿਆਨ ਨਹੀਂ ਮਾਰਦੇ, ਉਹੀ ਸਾਡੇ ਦਿਮਾਗ 'ਚ ਰਹਿੰਦਾ ਜੀ ਅਸੀਂ ਤਾਂ ਪੈਸੇ ਕਮਾ ਲੈਣੇ, ਪੈਸੇ ਕਮਾ ਕੇ ਛੇਤੀ ਦੀ ਛੇਤੀ ਜ਼ਿਆਦਾ ਪੈਸੇ ਕਮਾ ਕੇ ਆਉਂਗੇ ਜੀ।
ਹੂੰ। ਬਿਲਕੁਲ, ਤਾਂ ਮੈਨੂੰ ਲੱਗਦਾ ਇਹ ਚੀਜ਼ਾਂ ਬਹੁਤ ਜ਼ਿਆਦਾ ਗੰਭੀਰ ਰੂਪ ਇੱਥੇ ਧਾਰਨ ਕਰ ਲੈਂਦੀਆਂ ਨੇ, ਕਿਉਂਕਿ ਦੇਖੋ ਪੰਜਾਬ ਦੇ ਵਿੱਚ ਕਿਤੇ ਨਾ ਕਿਤੇ ਪੰਜਾਬੀ ਨੌਜਵਾਨੀਅਤ ਜਿਹੜੀ ਹੈ ਉਹ ਵੀ ਹੁਣ ਬਾਹਰ ਵੱਲ ਦਾ ਰੁਖ ਕਰ ਰਹੇ ਨੇ ਇੱਥੇ। ਤਾਂ ਕੀ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਚੀਜ਼ਾਂ ਹੋਰ ਵੀ ਜ਼ਿਆਦਾ ਗੰਭੀਰ ਆਪਾਂ ਨੂੰ ਦਿਖ ਸਕਦੀਆਂ ਨੇ?
ਦਿਖਣਗੀਆਂ ਮੈਡਮ, ਅਗਰ ਕੰਟਰੋਲ ਨਾ ਕਰਿਆ ਗਿਆ ਜੀ।
ਹੂੰ
ਕੰਟਰੋਲ ਕਿਹਨੇ ਕਰਨਾ? ਕੰਟਰੋਲ ਅਸੀਂ ਆਪਣੇ ਆਪ ਕਰਨਾ ਜੀ। ਅਸੀਂ ਸਰਕਾਰਾਂ ਨੂੰ ਕਹੀਏ ਜਾਂ ਕਿਸੇ ਡਿਪਾਰਟਮੈਂਟ ਨੂੰ ਕਹੀਏ, ਕਿਸੇ ਸੰਸਥਾ ਨੂੰ ਕਹੀਏ ਜੀ, ਉਹਨਾਂ ਨੇ ਕੰਟਰੋਲ ਨਹੀਂ ਜੀ ਕਰਨਾ।
ਜੀ। ਹੂੰ
ਕੰਟਰੋਲ ਅਸੀਂ ਆਪ ਕਰਨਾ। ਸਾਨੂੰ ਸੋਚ ਬਦਲਣ ਦੀ ਜ਼ਰੂਰਤ ਹੈ। ਅੱਜ ਅਸੀਂ ਥੋੜ੍ਹੇ ਪੈਸਿਆਂ ਨਾਲ ਵੀ ਆਪਣਾ ਉਰੇ ਬਿਜ਼ਨਸ ਜਾਂ ਛੋਟਾ ਮੋਟਾ ਕੋਈ ਦੁਕਾਨਦਾਰੀ ਕੰਮ ਚਲਾ ਸਕਦੇ ਹਾਂ, ਲੇਕਿਨ ਅਸੀਂ ਸ਼ਰਮ ਮੰਨਦੇ ਹਾਂ ਆਪਣੇ ਦੇਸ਼ ਦੇ ਵਿੱਚ, ਆਪਣੇ ਸੂਬੇ ਦੇ ਵਿੱਚ ਛੋਟਾ ਕੰਮ ਕਰਨ ਦੀ।
ਹੂੰ
ਲੇਕਿਨ ਜਦੋਂ ਅਸੀਂ ਫੋਰਨ ਦੇ ਵਿੱਚ ਜਾਂਦੇ ਹਾਂ, ਉਹੀ ਛੋਟੇ ਛੋਟੇ ਕੰਮ ਹੁੰਦੇ ਆ ਜਿਹੜੇ ਸਾਡੇ ਉੱਥੇ ਬੱਚੇ ਕਰਦੇ ਆ। ਫਿਰ ਬਾਅਦ 'ਚ ਤਕਲੀਫ ਵੀ ਹੁੰਦੀ ਹੈ ਵੀ ਅਸੀਂ ਘਰ ਕੰਮ ਨਹੀਂ ਕਰਿਆ, ਉਰੇ ਸਾਨੂੰ ਇਹ ਕਰਨਾ ਪੈ ਰਿਹਾ। ਲੇਕਿਨ ਜੇ ਅਸੀਂ ਇਹੀ ਮਿਹਨਤ, ਉਹੀ ਮਿਹਨਤ ਅਸੀਂ ਉਰੇ ਆਪਣੇ ਦੇਸ਼ ਦੇ ਵਿੱਚ ਕਰੀਏ, ਆਪਣੇ ਸੂਬੇ ਦੇ ਵਿੱਚ ਕਰੀਏ, ਆਪਣੇ ਘਰਾਂ ਦੇ ਵਿੱਚ, ਆਪਣੇ ਕੰਮਾਂ ਕਾਰਾਂ ਦੇ ਵਿੱਚ ਕਰੀਏ, ਤਾਂ ਉਹੀ ਕਿਤੇ ਨਾ ਕਿਤੇ ਫੋਰਨ ਕੰਟਰੀ ਦਾ ਮੁਕਾਬਲਾ ਕਰ ਸਕਦੀ ਹੈ।
ਜੀ। ਹੂੰ ਹੂੰ ਜੀ ਬਿਲਕੁਲ। ਦੇਖੋ, ਉਹੀ ਗੱਲ ਹੈ ਕਿ ਜਿਵੇਂ ਕਿ ਤੁਸੀਂ ਇੱਥੇ ਗੱਲ ਕੀਤੀ ਹੈ ਕਿ ਫੋਰਨ ਕੰਟਰੀ ਦੇ ਵਿੱਚ ਵੀ ਜਾ ਕੇ ਜਿਹੜੇ ਉਹੀ ਕੰਮ ਨੇ ਉਹ ਕਰਨੇ ਪੈਂਦੇ ਨੇ ਲਗਾਤਾਰ। ਤੇ ਇੱਕ ਗੱਲ ਹੋਰ ਹੈ ਇੱਥੇ, ਦੇਖੋ ਬਹੁਤ ਸਾਰੇ ਨੌਜਵਾਨਾਂ ਦਾ ਇਹ ਵੀ ਕਹਿਣਾ ਹੁੰਦਾ ਹੈ ਕਿ ਫੋਰਨ ਕੰਟਰੀਆਂ ਦੇ ਵਿੱਚ ਜਿਹੜਾ ਘੰਟੇ ਦੇ ਹਿਸਾਬ ਨਾਲ ਪੈਸੇ ਦਿੱਤੇ ਜਾਂਦੇ ਨੇ, ਪਰ ਇਹ ਚੀਜ਼ ਜਿਹੜੀ ਹੈ ਭਾਰਤ ਦੇ ਵਿੱਚ ਜਾਂ ਫਿਰ ਪੰਜਾਬ ਦੇ ਵਿੱਚ ਨਹੀਂ ਹੈ, ਜਿਸ ਕਰਕੇ ਉਹਨਾਂ ਨੂੰ ਕਿਤੇ ਨਾ ਕਿਤੇ ਵੱਧ ਤੋਂ ਵੱਧ ਉਹ ਪੈਸਾ ਕਮਾਉਣਾ ਵੀ ਚਾਹੁੰਦੇ ਹੁੰਦੇ ਨੇ। ਇਸ ਕਰਕੇ ਵੀ ਕਈ ਜਿਹੜੇ ਨੌਜਵਾਨ ਨੇ ਬਾਹਰ ਵੱਲ ਦਾ ਰੁਖ ਕਰਦੇ ਨੇ।
ਹਾਂ ਬਿਲਕੁਲ ਮੈਡਮ, ਦੇਖੋ ਰੁੱਖ ਕਦੋਂ ਹੁੰਦਾ ਬੱਚੇ ਦਾ? ਬੱਚੇ ਨੂੰ ਪਹਿਲਾਂ ਤੋਂ ਹੀ ਕਿਹਾ ਜਾਂਦਾ ਜੀ, ਜਾਂ ਬੱਚੇ ਨੂੰ ਪਹਿਲਾਂ ਤੋਂ ਹੀ।
ਹੂੰ
ਅੱਜ ਕੱਲ੍ਹ ਤਾਂ ਸਿਸਟਮ ਹੀ ਹੋਰ ਹੋ ਗਿਆ। ਅੱਜ ਕੱਲ੍ਹ ਤਾਂ ਬੱਚਾ ਪੜ੍ਹਾਈ ਕਰੇ ਨਾ ਕਰੇ, ਆਇਲਟਸ ਕਰਦਾ ਬੱਚਾ ਸਿਰਫ। ਜਦੋਂ ਆਇਲਟਸ ਦੇ ਵਿੱਚ ਪੈ ਗਿਆ ਤਾਂ ਸਮਝ ਲਓ ਕਿਤੇ ਨਾ ਕਿਤੇ ਬਾਹਰ ਜਾਣ ਦੇ ਸੁਪਨੇ ਦੇਖ ਰਿਹਾ ਜੀ।
ਹੂੰ
ਇਹੀ ਚੀਜ਼ਾਂ ਦੇ ਬਦਲਾਅ ਨੇ ਸਾਡੇ ਬੱਚੇ ਦਾ ਰੁੱਖ ਮੋੜਤਾ ਜੀ। ਅਗਰ ਬੱਚੇ ਨੂੰ ਠੀਕ ਹੈ, ਬੱਚੇ ਨੂੰ ਇਹ ਕਿਹਾ ਜਾਵੇ ਵੀ ਠੀਕ ਹੈ, ਸਾਡੇ ਕੋਲ ਸਹੀ ਰਸਤਾ ਹੋਊਗਾ, ਇੱਕ ਨੰਬਰ 'ਤੇ ਰਸਤਾ ਹੋਊਗਾ, ਇਸ ਨੂੰ ਫੌਰਨ ਭੇਜੂਗੇ।
ਹੂੰ
ਨਹੀਂ ਬੇਟਾ ਬੇਟੀ, ਤੁਸੀਂ ਇੱਥੇ ਹੀ ਆਪਣਾ ਜਿਹੜਾ ਕੋਈ ਨਾ ਕੋਈ ਕੰਮਕਾਰ ਕਰਨਾ। ਅਸੀਂ ਬੱਚੇ ਨੂੰ ਉਹੀ ਦਿਖਾ ਕੇ ਰੱਖਦੇ ਹਾਂ ਵੀ ਕੋਈ ਗੱਲ ਨਹੀਂ, ਤੂੰ ਬਾਹਰ ਜਾਣ ਦੀ, ਫੋਰਨ ਜਾਣ ਦੀ ਪੜ੍ਹਾਈ ਕਰ, ਅਸੀਂ ਤੇਰੇ ਨਾਲ ਬੈਠੇ ਹਾਂ। ਕਿਤੇ ਨਾ ਕਿਤੇ ਸਹੀ ਰਸਤਾ ਚਾਹੇ ਗਲਤ ਰਸਤਾ ਹੈ, ਅਸੀਂ ਬੱਚੇ ਨੂੰ ਉੱਦਾਂ ਦੇ ਸੁਪਨੇ ਦੇਖਣ ਨੂੰ ਮਜਬੂਰ ਕਰ ਦਿੰਦੇ ਹਾਂ, ਫਿਰ ਬੱਚਾ ਵੀ ਮਜਬੂਰ ਹੋ ਜਾਂਦਾ, ਕਿਤੇ ਨਾ ਕਿਤੇ ਉਹਨਾਂ ਰਸਤਿਆਂ 'ਤੇ ਚੱਲ ਕੇ ਕਿਤੇ ਨਾ ਕਿਤੇ ਫਿਰ ਫਸਦਾ ਵੀ ਹੈ।
ਜੀ। ਹੂੰ ਜੀ ਬਿਲਕੁਲ। ਤੇ ਦੇਖੋ, ਆਉਣ ਵਾਲੇ ਸਮੇਂ ਦੇ ਵਿੱਚ ਇਹ ਤਾਂ ਚਲੋ ਗੱਲ ਹੋਈ ਕਿ ਪੰਜਾਬ ਦੇ ਜਿਹੜੇ ਨੌਜਵਾਨ ਨੇ ਉਹ ਬਾਹਰ ਵੱਲ ਦਾ ਰੁਖ ਕਰ ਰਹੇ ਨੇ, ਤੇ ਸਭ ਤੋਂ ਵੱਡੀ ਗੱਲ ਹੈ ਕਿ ਪੰਜਾਬੀ ਦੀ ਜਿਹੜੀ ਲੈਂਗੁਏਜ ਹੈ ਇਸ ਉੱਤੇ ਵੀ ਬਹੁਤ ਸਾਰੇ ਜਿਹੜੇ ਸਵਾਲ ਨੇ ਫਿਰ ਉਹ ਚੱਕੇ ਜਾਂਦੇ ਨੇ, ਕਿਉਂਕਿ ਪੰਜਾਬ ਦੇ ਵਿੱਚ ਜੇਕਰ ਪੰਜਾਬੀ ਬੋਲਣ ਵਾਲੇ ਹੀ ਨਹੀਂ ਰਹਿਣਗੇ, ਕਿਉਂਕਿ ਆਪਾਂ ਵੀ ਦੇਖਿਆ ਬਹੁਤ ਸਾਰੇ ਹੁਣ ਜਿਹੜੇ ਬਿਹਾਰ ਸਾਈਡ ਤੋਂ ਲੋਕ ਨੇ ਉਹ ਆ ਕੇ ਪੰਜਾਬ ਦੇ ਵਿੱਚ ਕੰਮ ਕਰ ਰਹੇ ਹੁੰਦੇ ਨੇ, ਤਾਂ ਇੱਥੇ ਪੰਜਾਬੀ ਜਿਹੜੀ ਭਾਸ਼ਾ ਹੈ ਉਸਦੇ ਲਈ ਵੀ ਆਉਣ ਵਾਲੇ ਸਮੇਂ 'ਚ ਖਤਰਾ ਹੈ।
ਹਾਂ ਮੈਡਮ, ਦੇਖੋ ਖਤਰਾ ਤਾਂ ਆਪਾਂ ਆਪ ਪੈਦਾ ਕਰ ਰਹੇ ਹਾਂ ਨਾ ਜੀ।
ਜੀ।
ਦੇਖੋ ਅਸੀਂ ਘਰ ਦੇ ਵਿੱਚ, ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ ਜ਼ਿਆਦਾਤਰ ਅਸੀਂ ਅੰਗਰੇਜ਼ੀ ਬੋਲਣ ਦੀ ਜਾਂ ਬੁਲਾਉਣ ਦੀ ਕੋਸ਼ਿਸ਼ ਕਰਦੇ ਹਾਂ ਵੀ ਇੰਗਲਿਸ਼ ਦੇ ਵਿੱਚ ਗੱਲ ਕਰੋ, ਹਿੰਦੀ ਦੇ ਵਿੱਚ ਗੱਲ ਕਰੋ।
ਹੂੰ ਜੀ।
ਦੇਖੋ ਭਾਸ਼ਾ ਕੋਈ ਵੀ ਮਾੜੀ ਨਹੀਂ ਹੁੰਦੀ।
ਹੂੰ
ਭਾਸ਼ਾ ਹਰੇਕ ਸੂਬੇ ਦੀ, ਹਰੇਕ ਕੰਟਰੀ ਦੀ ਆਪਣੀ ਮਾਤ ਭਾਸ਼ਾ ਹੁੰਦੀ ਹੈ, ਮਾਤਾ ਭਾਸ਼ਾ ਹੁੰਦੀ ਹੈ।
ਹੂੰ
ਦੇਖੋ ਜਦੋਂ ਅਸੀਂ ਆਪਣੀ ਸਹੀ ਭਾਸ਼ਾ ਨੂੰ ਛੱਡ ਕੇ ਅਸੀਂ ਦੂਏ ਭਾਸ਼ਾ ਦੇ ਵਿੱਚ ਜ਼ਿਆਦਾ ਜਾਣ ਦੀ ਗੱਲ ਕਰੂੰਗੇ ਜਾਂ ਉੱਧਰ ਦੀ ਜਾਣ ਦੀ ਤਰਜੀਹ ਦੇਵਾਂਗੇ, ਫਿਰ ਜਿਹੜੀ ਆਪਣੀ ਭਾਸ਼ਾ ਕਿਤੇ ਨਾ ਕਿਤੇ ਉਹ ਦਬਦੀ ਹੋਈ ਨਜ਼ਰ ਆਉਂਦੀ ਹੈ।
ਹੂੰ ਜੀ। ਹੂੰ
ਇਸੀ ਕਰਕੇ ਆਪਾਂ ਨੂੰ ਲੱਗ ਰਿਹਾ ਵੀ ਜਿਹੜੀ ਸਾਡੀ ਪੰਜਾਬੀ ਹੈ ਸਾਤੋਂ ਦੂਰ ਹੁੰਦੀ ਜਾ ਰਹੀ ਹੈ।
ਜੀ ਬਿਲਕੁਲ। ਇੱਥੇ ਕਿਤੇ ਨਾ ਕਿਤੇ ਪੰਜਾਬੀ ਭਾਸ਼ਾ ਤੇ ਵੀ ਖਤਰਾ ਕਿਤੇ ਨਾ ਕਿਤੇ ਫਿਰ ਲੋਕ ਕਹਿੰਦੇ ਨੇ ਕਿ ਇੱਥੇ ਹੈ।
ਕਿਉਂਕਿ ਦੇਖੋ ਵਿਦੇਸ਼ਾਂ ਦੇ ਵਿੱਚ ਜਾਣਾ, ਚਲੋ ਵਿਦੇਸ਼ ਦੇ ਵਿੱਚ ਜਾਣਾ ਵੀ ਕੋਈ ਗਲਤ ਗੱਲ ਨਹੀਂ ਹੈ, ਕਿਉਂਕਿ ਦੇਖੋ ਤਰੱਕੀ ਕਰਨਾ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ, ਪਰ ਵਿਦੇਸ਼ਾਂ ਦੇ ਵਿੱਚ ਜਾ ਕੇ ਵਸ ਜਾਣਾ, ਕਿਤੇ ਨਾ ਕਿਤੇ ਇਹ ਚੀਜ਼ਾਂ ਕਿਤੇ ਨਾ ਕਿਤੇ ਪੰਜਾਬੀਅਤ ਨੂੰ ਹਰਟ ਕਰਦੀਆਂ ਨੇ।
ਬਿਲਕੁਲ ਕਰਦੀ ਹੈ ਮੈਡਮ। ਦੇਖੋ, ਇੱਕ ਮਿੱਟੀ ਹੁੰਦੀ ਹੈ, ਇੱਕ ਆਪਣੀ ਜਨਮ ਭੂਮੀ ਹੁੰਦੀ ਹੈ ਜੀ।
ਹੂੰ ਜੀ।
ਜਨਮ ਭੂਮੀ ਦੇ ਨਾਲ ਹੀ ਸਾਡੀ ਕੁੱਲ ਸੰਸਾਰ ਚੱਲਦਾ, ਸਾਡੀ ਅੱਗੇ ਪੀੜ੍ਹੀ ਚੱਲਦੀ ਹੈ ਜੀ।
ਹੂੰ ਹੂੰ
ਜੇ ਅਸੀਂ ਆਪਣਾ ਸਭ ਕੁਝ ਇੱਥੇ ਵੇਚ ਵੱਟ ਕੇ ਜਾ ਕੇ ਕਿਤੇ ਕਿਸੇ ਕੰਟਰੀ ਦੇ ਵਿੱਚ ਸੈਟਲ ਹੋ ਜਾਂਦੇ ਹਾਂ, ਤਾਂ ਸਮਝ ਲਓ ਅਸੀਂ ਆਪਣਾ ਇੱਥੋਂ ਜਿਹੜਾ ਸਾਰਾ ਕੁਝ ਆਪਣਾ ਨਿਬੇੜ ਕੇ ਜਾਣ ਦੀ ਗੱਲ ਕਰਦੇ ਹਾਂ, ਆਪਣਾ ਖਤਮ ਕਰਨ ਦੀ ਗੱਲ ਕਰਦੇ ਹਾਂ। ਠੀਕ ਹੈ, ਬਾਹਰ ਜਾਓ, ਬਾਹਰ ਜਾਣ ਦੀ ਕੋਈ ਪ੍ਰੋਬਲਮ ਨਹੀਂ, ਫੋਰਨ ਜਾਓ, ਪੈਸਾ ਕਮਾਓ, ਇਹਦੇ ਵਿੱਚ ਕੋਈ ਗਲਤ ਨਹੀਂ ਹੁੰਦਾ, ਲੇਕਿਨ ਸਹੀ ਤਰੀਕੇ ਨਾਲ ਜਾਓ ਔਰ ਆਪਣੀ ਜਿਹੜੀ ਮਾਤ ਭਾਸ਼ਾ ਉਹਦੇ ਨਾਲ ਜੁੜੇ ਰਹੋ, ਆਪਣੀ ਭਾਸ਼ਾ ਦੇ ਨਾਲ ਜੁੜੇ ਰਹੋ, ਆਪਣੇ ਦੇਸ਼ ਦੇ ਨਾਲ ਜੁੜੇ ਰਹੋ, ਆਪਣੇ ਸੂਬੇ ਦੇ ਨਾਲ ਜੁੜੇ ਰਹੋ, ਆਪਣੇ ਪਰਿਵਾਰ ਦੇ ਨਾਲ ਜੁੜੇ ਰਹੋ।
ਹੂੰ ਜੀ ਬਿਲਕੁਲ, ਇੱਥੇ ਇਹ ਸਭ ਚੀਜ਼ਾਂ ਬਹੁਤ ਜ਼ਿਆਦਾ ਜ਼ਰੂਰੀ ਨੇ। ਬਹੁਤ ਬਹੁਤ ਧੰਨਵਾਦ ਸੰਜੀਵ ਸ਼ਰਮਾ ਜੀ ਤੁਹਾਡਾ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ।
ਹਾਂਜੀ, ਤਾਂ ਇਹ ਜਿਹੜੇ ਵਿਸ਼ੇ ਨੇ ਦੇਖੋ ਇਹਨਾਂ ਦੇ ਉੱਤੇ ਗੱਲਬਾਤ ਅਸੀਂ ਵੀ ਹਮੇਸ਼ਾ ਹੀ ਕਰਦੇ ਹਾਂ। ਤਾਂ ਸਭ ਤੋਂ ਵੱਡਾ ਜਿਹੜਾ ਇਹ ਵਿਸ਼ਾ ਪੰਜਾਬ ਦੇ ਵਿੱਚ ਮੈਨੂੰ ਲੱਗਦਾ ਹੈ ਕਿ ਡੋਂਕੀ ਲਗਾ ਕੇ ਜਿਹੜੇ ਨੌਜਵਾਨ ਬਾਹਰ ਜਾਂਦੇ ਨੇ, ਕਿਤੇ ਨਾ ਕਿਤੇ ਆਪਣੀ ਜ਼ਿੰਦਗੀ ਦੇ ਨਾਲ ਵੱਡੇ ਖਿਲਵਾੜ ਕਰਦੇ ਨੇ। ਕਿਉਂਕਿ ਦੇਖੋ ਬਾਹਰ ਜਾਣਾ ਇੱਥੇ ਵੈਸੇ ਤਾਂ ਕੋਈ ਗਲਤ ਗੱਲ ਨਹੀਂ ਹੈ, ਪਰ ਬਾਹਰ ਜਾ ਕੇ ਜਿਹੜੇ ਨੌਜਵਾਨ ਅੱਜ ਕੱਲ੍ਹ ਵਸ ਰਹੇ ਨੇ, ਕਿਤੇ ਨਾ ਕਿਤੇ ਪੰਜਾਬ ਵੀ ਜਿਹੜਾ ਹੈ ਉਹ ਖਾਲੀ ਹੁੰਦਾ ਜਾ ਰਿਹਾ ਹੈ। ਤਾਂ ਇਹ ਸਭ ਚੀਜ਼ਾਂ ਜਿਹੜੀਆਂ ਨੇ ਇਹ ਵੀ ਸਾਨੂੰ ਤੁਹਾਡੇ ਵਰਗੇ ਜਿਹੜੇ ਲੋਕ ਨੇ ਉਹੀ ਆ ਕੇ ਦੱਸਦੇ ਨੇ। ਤੇ ਇੱਥੇ ਸਭ ਤੋਂ ਵੱਡੇ ਜਿਹੜੇ ਮੁੱਦੇ ਨੇ ਪੰਜਾਬ ਦੇ ਵਿੱਚ ਬੇਰੁਜ਼ਗਾਰੀ ਨੂੰ ਲੈ ਕੇ ਕਿਹਾ ਜਾਂਦਾ ਹੈ, ਨੌਜਵਾਨਾਂ ਵੱਲੋਂ ਉਹਨਾਂ ਦੀ ਸ਼ਿਕਾਇਤਾਂ ਹੁੰਦੀਆਂ ਨੇ। ਸਭ ਤੋਂ ਵੱਡੀ ਗੱਲ ਹੈ ਕਿ ਅੱਜ ਕੱਲ੍ਹ ਦੇਖੋ ਆਪਣਾ ਜਿਹੜਾ ਜੋ ਵੀ ਕੋਈ ਸਕਿੱਲ ਹੈ ਤੁਹਾਡੇ ਅੰਦਰ, ਤੁਸੀਂ ਉਸ ਨੂੰ ਬਾਹਰ ਕੱਢ ਕੇ ਆਪਣਾ ਜੋ ਵੀ ਕੰਮ ਹੈ ਉਹ ਸ਼ੁਰੂ ਕਰ ਸਕਦੇ ਹੋ। ਕਿਉਂਕਿ ਇੱਥੇ ਵਾਕਈ ਇਹ ਗੱਲ ਤਾਂ ਦੇਖੋ ਹਮੇਸ਼ਾ ਤੋਂ ਸਹੀ ਰਹੀ ਹੈ ਕਿ ਕੰਮ ਭਾਵੇਂ ਤੁਹਾਡੇ ਤੋਂ ਕੋਈ ਵੀ ਖੋਹ ਸਕਦਾ ਹੈ, ਪਰ ਜਿਹੜੀ ਤੁਹਾਡੀ ਸਕਿੱਲ ਹੈ, ਆਪਣੀ ਅੰਦਰੂਨੀ ਜਿਹੜੀ ਤੁਹਾਡੀ ਰੁਚੀ ਹੈ, ਉਸ ਨੂੰ ਕੋਈ ਨਹੀਂ ਮਿਟਾ ਸਕਦਾ। ਤਾਂ ਤੁਸੀਂ ਵੀ ਇਸ ਦੇ ਦਮ ਤੇ ਜਿਹੜਾ ਕੰਮ ਹੈ ਉਹ ਕਰ ਸਕਦੇ ਹੋ। ਤੇ ਇਹਨਾਂ ਵਿਸ਼ਿਆਂ ਦੇ ਬਾਰੇ ਤੁਸੀਂ ਕੀ ਸੋਚਦੇ ਹੋ, ਸਾਨੂੰ ਆਪਣੀ ਜਿਹੜੀ ਰਾਏ ਹੈ ਉਹ ਕਮੈਂਟਾਂ ਦੇ ਰਾਹੀਂ ਜ਼ਰੂਰ ਦੱਸਿਆ ਕਰੋ। ਤੇ ਇਸੇ ਦੇ ਨਾਲ ਹੁਣ ਤੁਸੀਂ ਦੇਖਦੇ ਰਹੋ aone punjabi tv ਤੇ ਮੈਨੂੰ ਦਿਓ ਇਜਾਜ਼ਤ।